Punjabi Crowd ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਗੱਲ ਕਰਾਂਗੇ karan aujla ਬਾਰੇ, ਜਿਨ੍ਹਾਂ ਨੂੰ ਗੀਤਾਂ ਦੀ ਮਸ਼ੀਨ ਵੀ ਕਿਹਾ ਜਾਂਦਾ ਹੈ, ਜਿਹੜੇ ਕਿ ਇਹਨਾਂ ਦਿਨਾਂ ਵਿੱਚ ਆਪਣੀ ਨਵੀਂ ਈਪੀ four me ਨੂੰ ਲੈ ਕੇ ਕਾਫੀ ਚਰਚਾ ਵਿੱਚ ਨੇ। karan aujla ਦੇ ਚਾਹਣ ਵਾਲਿਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਾਲ ਹੀ ਵਿੱਚ ਐਪਲ music ਨੇ ਆਪਣੇ ਅਪਨੈਕਸਟ ਪ੍ਰੋਗਰਾਮ ਲਈ karan aujla ਨੂੰ ਚੁਣਿਆ ਹੈ, ਜਿਸ ਨਾਲ ਉਹ ਇਸ ਪ੍ਰੋਗਰਾਮ ਵਿੱਚ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਅਤੇ ਪੰਜਾਬੀ ਕਲਾਕਾਰ ਬਣ ਚੁੱਕੇ ਨੇ। ਐਪਲ music ਨੇ ਦੋ ਹਜ਼ਾਰ ਸੋਲਾਂ ਵਿੱਚ ਆਪਣਾ ਅਪਨੈਕਸਟ ਪ੍ਰੋਗਰਾਮ ਲਾਂਚ ਕੀਤਾ ਸੀ, ਜਿਸ ਦਾ ਮੇਨ ਮੋਟਿਵ ਪੂਰੀ ਦੁਨੀਆ ਵਿੱਚ ਉੱਭਰਦੇ ਕਲਾਕਾਰਾਂ ਨੂੰ ਪ੍ਰਮੋਟ ਕਰਨਾ ਹੈ ਅਤੇ karan aujla ਦਾ ਇਸ ਪ੍ਰੋਗਰਾਮ ਲਈ ਚੁਣੇ ਜਾਣਾ ਉਹਨਾਂ ਦੇ ਜੀਵਨ ਦਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਸਾਬਿਤ ਹੋਇਆ। karan aujla ਨੇ ਦੋ ਹਜ਼ਾਰ ਸੋਲਾਂ ਵਿੱਚ ਪ੍ਰਾਪਰਟੀ ਆਫ ਪੰਜਾਬ Song ਦੇ ਨਾਲ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਅਤੇ karan aujla ਆਪਣੇ ਗੀਤ ਲਿਖਣ ਦੇ ਵੱਖਰੇ ਅੰਦਾਜ਼ ਤੇ ਹਿਪ ਹੌਪ ਵਾਲੇ ਗੀਤਾਂ ਕਰਕੇ ਬਹੁਤ ਜ਼ਿਆਦਾ ਫੇਮਸ ਹੋਏ। karan aujla ਦੇ ਇਸ ਟੈਲੈਂਟ ਨੂੰ ਦੇਖਦਿਆਂ ਐਪਲ music ਨੇ karan aujla ਨੂੰ ਆਪਣੇ ਇਸ ਪ੍ਰੋਗਰਾਮ ਲਈ ਚੁਣਿਆ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਕਰਕੇ ਅਪਨੈਕਸਟ ਪ੍ਰੋਗਰਾਮ ਵਿੱਚ karan aujla ਨੂੰ ਇੱਕ ਸ਼ਾਰਟ ਮੂਵੀ ਜਾਂ ਇੰਟਰਵਿਊ ਦੀ ਤਰ੍ਹਾਂ ਦਿਖਾਇਆ ਜਾਊਗਾ, ਜਿਸ ਵਿੱਚ karan aujla ਦੀ ਸਟਰਗਲਿੰਗ ਲਾਈਫ, ਉਸ ਨੂੰ ਆਪਣੇ ਕਰੀਅਰ ਦੌਰਾਨ ਕੀ ਕੀ ਸਮੱਸਿਆ ਆਈਆਂ, ਉਸ ਦੇ ਸਾਰੇ ਸੁਪਨਿਆਂ ਨੂੰ ਉਜਾਗਰ ਕੀਤਾ ਜਾਵੇਗਾ। ਜਿਸ ਕਰਕੇ ਐਪਲ music ਵੱਲੋਂ ਕੀਤਾ ਗਿਆ ਇਹ ਉਪਰਾਲਾ ਨਾ ਸਿਰਫ ਭਾਰਤੀ ਸੰਗੀਤ ਨੂੰ ਉੱਚਾ ਚੁੱਕਦਾ ਹੈ, ਸਗੋਂ ਚਾਹਵਾਨ ਕਲਾਕਾਰਾਂ ਲਈ ਪ੍ਰੇਰਣਾ ਦਾ ਕੰਮ ਵੀ ਕਰਦਾ ਹੈ। ਐਪਲ music programme ਬਾਰੇ ਹੋਰ ਡਿਟੇਲ ਵਿੱਚ ਗੱਲ ਕੀਤੀ ਜਾਵੇ ਤਾਂ ਇਹ ਇੱਕ ਮੰਥਲੀ ਪ੍ਰੋਗਰਾਮ ਹੈ, ਜਿਹੜਾ ਨਵੇਂ ਉੱਭਰਦੇ ਕਲਾਕਾਰਾਂ ਨੂੰ ਪ੍ਰਮੋਟ ਕਰਦਾ ਹੈ। ਇਸ ਪ੍ਰੋਗਰਾਮ ਦੇ ਅੱਠ ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਕਿਸੇ ਇੰਡੀਅਨ ਕਲਾਕਾਰ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਮਾਰਚ ਦੋ ਹਜ਼ਾਰ ਇੱਕੀ ਵਿੱਚ ਐਪਲ music ਨੇ ਭਾਰਤ ਸਮੇਤ ਕਈ ਵੱਖ-ਵੱਖ ਦੇਸ਼ਾਂ ਦੇ ਕਲਾਕਾਰਾਂ ਨੂੰ ਹਾਈਲਾਈਟ ਕਰਨ ਲਈ ਆਪਣੇ ਇਸ ਅਪਨੈਕਸਟ ਪ੍ਰੋਗਰਾਮ ਨੂੰ ਅਪਡੇਟ ਕੀਤਾ ਸੀ। ਹੁਣ ਗੱਲ ਕਰੀਏ ਆਖਿਰ ਪੰਜਾਬੀ ਕਲਾਕਾਰ karan aujla ਨੂੰ ਇਸ ਪ੍ਰੋਗਰਾਮ ਲਈ ਕਿਉਂ ਚੁਣਿਆ ਗਿਆ, ਤਾਂ ਦੱਸ ਦਈਏ ਕਿ ਪੰਜਾਬੀ ਮਿਊਜ਼ਿਕ ਇੱਕ ਅਜਿਹਾ ਮਿਊਜ਼ਿਕ ਹੈ ਜਿਹੜਾ ਐਪਲ music ਤੇ ਬਹੁਤ ਤੇਜ਼ੀ ਨਾਲ ਫੇਮਸ ਹੁੰਦਾ ਜਾ ਰਿਹਾ ਹੈ। ਪੰਜਾਬੀ ਮਿਊਜ਼ਿਕ ਰਾਹੀਂ ਪਿਛਲੇ ਦੋ ਸਾਲਾਂ ਵਿੱਚ ਗਲੋਬਲ ਸਟ੍ਰੀਮ ਵਿੱਚ ਇੱਕ ਸੌ ਚੌਵੀ ਪਰਸੈਂਟ ਵਾਧਾ ਹੋਇਆ ਤੇ ਸੰਪਾਦਕੀ ਪਲੇਲਿਸਟਾਂ ਤੇ ਸਟ੍ਰੀਮਜ਼ ਇੱਕ ਸੌ ਸਤਾਈ ਪਰਸੈਂਟ ਵਧੀਆਂ। ਇਸ ਸਮੇਂ ਦੌਰਾਨ ਔਜਲਾ ਦੇ ਗਾਣਿਆਂ ਦੀਆਂ ਪਲੇਲਿਸਟਾਂ ਤੇ ਦੋ ਸੌ ਪੈਂਹਠ ਪਰਸੈਂਟ ਵਾਧਾ ਹੋਇਆ ਤੇ karan aujla ਦੀਆਂ ਐਲਬਮਾਂ ਵੀਹ ਤੋਂ ਵੱਧ ਦੇਸ਼ਾਂ ਵਿੱਚ ਐਪਲ music ਦੇ ਟੌਪ ਐਲਬਮਸ ਚਾਰਟ ਤੇ ਟੌਪ ਦਸ ਵਿੱਚ ਪਹੁੰਚ ਗਈਆਂ। ਹੁਣ karan aujla ਐਪਲ music ਦੇ ਅਪਨੈਕਸਟ ਪੋਸਟਰ ਵਿੱਚ ਸ਼ਾਮਿਲ ਹੋਣ ਵਾਲੇ ਨਵੀਨਤਮ ਕਲਾਕਾਰ ਦੇ ਤੌਰ ਤੇ ਅਪਨੈਕਸਟ ਪਲੇਲਿਸਟ ਕਵਰ ਸਟਾਰ ਹੋਵੇਗਾ, ਜੋ ਆਉਣ ਵਾਲੇ ਮਹੀਨਿਆਂ ਵਿੱਚ ਪ੍ਰਮੁੱਖ ਤੌਰ ਤੇ ਪੇਸ਼ ਕੀਤਾ ਜਾਵੇਗਾ। ਇਹ ਪ੍ਰਾਪਤੀ ਉਸ ਨੂੰ ਅੱਜ ਦੇ ਸਭ ਤੋਂ ਰੋਮਾਂਚਕ ਅਤੇ ਹੋਣਹਾਰ ਕਲਾਕਾਰਾਂ ਵਿੱਚ ਸ਼ਾਮਲ ਕਰਦੀ ਹੈ, ਜਿਸ ਨਾਲ ਗਲੋਬਲ ਸੰਗੀਤ ਦੇ ਦ੍ਰਿਸ਼ ਵਿੱਚ ਉਸ ਦੀ ਵੱਧ ਰਹੀ ਪ੍ਰਸਿੱਧੀ ਹੋਰ ਵੀ ਵੱਧ ਜਾਵੇਗੀ। ਬਾਕੀ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ karan aujla ਦੇ ਫੈਨ ਹੋ ਤਾਂ ਵੀ ਲਵ karan aujla ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ। ਧੰਨਵਾਦ।